ਯਾਰ ਫੇਰ ਕਹਿ ਦਿੰਦੇ ਆ ਨਾ ਵੀ ਗਰੀਬ ਬੰਦਿਆਂ ਨੂੰ ਟਾਰਗੇਟ ਕਰਦੇ ਆ। ਗਰੀਬ ਯਾਰ ਟੱਟੂ ਦੇ ਗਰੀਬ ਨੂੰ ਐਂ ਤਾਂ ਪਤਾ ਵੀ ਕਿਵੇਂ ਕੱਪੜੇ ਪਾਉਣੇ ਆ, ਕਿਵੇਂ ਅਸੀਂ ਰਹਿਣਾ, ਕਿਵੇਂ ਅਸੀਂ ਸੌਣਾ, ਕਿਵੇਂ ਅਸੀਂ ਕੋਈ ਹੋਰ। ਇੱਧਰ ਆਹ ਦੇਖ ਲਓ ਇੱਕ ਚਵਲ ਆ, ਪਹਿਲਾਂ ਵੀਡੀਓ ਹੀ ਦੇਖੋ ਤੁਸੀਂ, ਫਿਰ ਗੱਲ ਕਰਦੇ ਆ, ਪਹਿਲਾਂ ਵੀਡੀਓ ਦੇਖੋ।
ਨਾ ਗਈ ਤੇ ਨਿਭਾਈ ਵੀ ਨਾ ਗਈ, ਮੈਨੇ ਮਾਰਦਾ ਜਹਾਨ ਮੈਨੂੰ ਸਾਰਾ। ਤੇਰੀ ਮੇਰੀ ਓ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।
ਦੇਖ ਲਈ ਵੀਡੀਓ। ਇਹ ਚਵਲ ਦਾ ਕੰਮ ਪਤਾ ਕੀ? ਆਹੀ ਕੰਮ, ਚਾਹੇ ਗਾਣਾ ਸੈਡ Song ਹੋਵੇ, ਚਾਹੇ ਨੱਚਣ ਵਾਲਾ ਹੋਵੇ, ਇਹਨੇ ਇੱਧਰ ਲੱਤ ਮਾਰਨੀ, ਇੱਧਰ ਮਾਰਨੀ, ਇਹ ਤੋਂ ਬਾਹਲਾ ਤਾਂ ਹਿੱਲਿਆ ਨਹੀਂ ਜਾਂਦਾ। ਗਠੀਏ ਬਾਣਾ ਜੁੜੀ ਪਈ ਐ, ਸਿਵਿਆਂ 'ਚ ਲੱਤਾਂ ਐ, ਹਜੇ ਵੀ ਸ਼ਰਮ ਨਹੀਂ ਮੰਨਦੀ। ਦੇਖ ਲਓ ਕਿੱਧਰ ਨੂੰ ਯਾਰ ਲੋਕ, ਤੇ ਸਾਡੇ ਲੋਕ ਇਹਨਾਂ ਨੂੰ ਫੋਲੋ ਕਰੀ ਬੈਠੇ ਆ ਯਾਰ। ਦੀਪ ਬਾਈ ਕਹਿੰਦਾ ਹੁੰਦਾ ਸੀ ਕਲੰਨਾ ਦਾ ਦੇਸ ਹੈ, ਕਲੰਨਾ ਦਾ ਦੇਸ ਹੀ ਆ ਬਾਕੀ। ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਕਿਹਨੂੰ ਕਿਹਨੂੰ ਫੋਲੋ ਕਰੀ ਬੈਠੇ ਆ ਯਾਰ ਤੁਸੀਂ? ਇਹਨੂੰ ਇਹਨੂੰ ਆਪ ਨੂੰ ਨਹੀਂ ਪਤਾ ਹੁੰਦਾ ਮੇਰਾ ਮੂਤ ਕਿੱਥੋਂ ਆਈ ਜਾਂਦਾ ਭਈ, ਨਾ ਪਤਾ ਲੱਗਦਾ ਕਿੱਧਰੋਂ ਟੱਟੀ ਆਉਂਦੀ ਹੋਊ, ਕਿੱਧਰੋਂ ਪਿਸ਼ਾਬ ਆਉਂਦਾ ਹੋਊਗਾ, ਤੇ ਨੱਚ ਨੱਚ ਕੇ ਵੀਡੀਓ ਪਾਈ ਜਾਂਦੀ ਆ, ਕਦੇ ਕੁਛ ਦਿਖਾਉਂਦੀ ਆ, ਕਦੇ ਕੁਛ ਦਿਖਾਉਂਦੀ ਆ। ਸ਼ਰਮ ਮੰਨਦੀ ਨਹੀਂ ਯਾਰ ਭੁਰਾ। ਤੇ ਤੁਸੀਂ ਇਹਨੂੰ ਕੀ ਕਰੀ ਜਾਂਦੇ ਆ? ਚੱਕ ਚੱਕ ਕੇ ਯਾਰ ਇਹਦੀਆਂ ਵੀਡੀਓ ਸ਼ੇਅਰ ਕਰੀ ਜਾਂਦੇ ਆ, ਇਹਨੂੰ ਕਮੈਂਟ ਕਰੀ ਜਾਂਦੇ ਆ। ਯਾਰ ਮਾੜਾ ਮੋਟਾ ਸੋਚੋ ਯਾਰ ਲੋਕੋ, ਆਪਾਂ ਵੀ ਸੋਚੋ। ਇਹ ਗੰਦ ਦੇ ਦੇ ਮਗਰ ਆਹੀ ਪਿਛਵਾੜੇ ਤੇ ਮਗਰ ਲੱਤ ਮਾਰੀ ਹੁੰਦੀ ਨਾ, ਤੇ ਇਹਨੇ ਮਗਰ ਗੱਡੀ 'ਚ ਵੱਜਣਾ ਸੀ ਤੇ ਇਹਦਾ ਕੰਮ ਕੰਮ ਪਾਰ ਹੋ ਜਾਣਾ ਸੀ। ਸੈਂ ਚੋ ਸਾਲਾ ਗੰਦ ਹੀ ਪਾਈ ਜਾਂਦੇ ਆ ਲੋਕ, ਗੰਦ ਹੀ ਪਾਈ ਜਾਂਦੇ ਆ ਯਾਰ। ਇਹੋ ਜਿਹਾ ਸੋਸ਼ਲ ਮੀਡੀਆ ਚੁੰਮੇ ਵਾਲੇ ਕਦੇ ਆਹ ਲੈ ਲੈ ਚੁੰਮਾ, ਫਲਾਨਾ ਲੈ ਲੈ ਚੁੰਮਾ, ਇਹਦੇ ਚੁੰਮਿਆਂ ਦੇ ਬਹਾਨੇ ਕਿਤੇ ਜਾ ਵੜੋ, ਇਹਦੇ ਤੇ ਮੂੰਹ ਤੇ ਤਿੰਨ ਚਾਰ ਮਾਰੋ ਚਪੇੜੇ ਇਹਦੇ, ਤੇ ਇਹਦਾ ਇੱਕ ਪਾਸਾ ਜਬਾੜਾ ਜਿਹਾ ਹਿਲਾ ਦੋ ਤੇ ਚੁੰਮੇ ਹੀ ਚੁੰਮੇ ਹੋ ਜਾਣਗੇ। ਭੈਣ ਚੋਦ ਨੇ ਕੀ ਗੰਦ ਪਾਇਆ ਦੱਸ, ਬੋਰੀ ਵਰਗੀ ਹੈਗੀ ਐ, ਨਾ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਕੀ ਹੈ ਇਹਦਾ, ਦੱਸੋ। ਨਾ ਇਹਦਾ ਢਿੱਡ ਦਾ ਪਤਾ ਲੱਗਦਾ, ਨਾ ਕੁਛ ਹੋਰ ਕਾਸ ਦਾ ਪਤਾ ਲੱਗਦਾ। ਪਾਓ ਇਹਨੂੰ ਲਾਹਨਤਾਂ।